Aam Aadmi Party ਦੇ ਅੰਦਰ ਖਲਾਅ ਲਗਾਤਾਰ ਵਧਦਾ ਜਾ ਰਿਹਾ। ਦਿੱਲੀ ਦੀ ਪਕੜ ਜਿਹੜੀ ਹੈ ਪੰਜਾਬ ਸਰਕਾਰ ਤੇ ਲਗਾਤਾਰ ਵਧਦੀ ਜਾ ਰਹੀ ਹੈ ਔਰ ਮੁੱਖ ਮੰਤਰੀ Bhagwant Maan ਦੀਆਂ ਪਾਵਰਾਂ ਤੇ ਲਗਾਤਾਰ ਘਾਟ ਵੱਜ ਰਹੀ ਹੈ। ਜਿੱਥੇ ਮੁੱਖ ਮੰਤਰੀ Bhagwant Maan ਦੇ ਕਰੀਬੀਆਂ ਦੀ ਛੁੱਟੀ ਕੀਤੀ ਜਾ ਰਹੀ ਹੈ, ਉੱਥੇ ਹੀ ਮੁੱਖ ਮੰਤਰੀ Bhagwant Maan ਦੇ ਕੁਝ ਕਰੀਬੀ ਲੋਕਾਂ ਦੇ ਨਾਲਦਿਆਂ ਦੇ ਉੱਪਰ ਐਫ ਆਈ ਆਰ ਦਰਜ ਹੋਣ ਦੇ ਵੀ ਚਰਚੇ ਨੇ। ਔਰ ਉਧਰ ਜਿੱਥੇ ਪਹਿਲਾਂ ਓਂਕਾਰ ਸਿੰਘ OSD ਨੂੰ ਹਟਾਇਆ ਗਿਆ, ਹੁਣ ਰਾਜਵੀਰ ਦੇ OSD ਨੂੰ ਹਟਾਉਣ ਦੇ ਔਰ ਨਾਲ ਹੀ ਨਾਲ ਉਹਨਾਂ ਦੇ ਦਫ਼ਤਰ ਵਾਪਸ ਲੈਣ ਦੇ ਵੀ ਚਰਚੇ ਹੈ ਔਰ ਕੁਝ ਇੱਕ ਐਫ ਆਈ ਆਰ ਦੇ ਵੀ ਬਹੁਤ ਵੱਡੇ ਪੱਧਰ ਤੇ ਚਰਚੇ ਚੱਲ ਰਹੇ ਨੇ। ਔਰ ਮੁੱਖ ਮੰਤਰੀ Bhagwant Maan ਦੇ ਹਟਾਏ ਅਫਸਰ ਦੁਬਾਰਾ ਉਹਨਾਂ ਹੀ ਪੋਜੀਸ਼ਨਾਂ ਤੇ ਲਾਏ ਜਾ ਰਹੇ ਨੇ ਜਿਹੜੀ ਪੋਜੀਸ਼ਨਾਂ ਤੋਂ ਮੁੱਖ ਮੰਤਰੀ Bhagwant Maan ਉਹਨਾਂ ਦੇ ਵੱਲੋਂ ਅੜ ਕੇ ਹਟਾਏ ਗਏ ਸੀ। ਇਸ ਤੋਂ ਸਾਫ਼ ਹੋ ਰਿਹਾ ਹੈ ਕਿ ਮੁੱਖ ਮੰਤਰੀ Bhagwant Maan ਦੀ ਪਕੜ ਲਗਾਤਾਰ ਘਟ ਰਹੀ ਹੈ ਔਰ ਦਿੱਲੀ ਹਾਈ ਕਮਾਨ ਦੀ ਪਕੜ ਜਿਹੜੀ ਹੈ ਪੰਜਾਬ ਸਰਕਾਰ ਤੇ ਲਗਾਤਾਰ ਬਣ ਰਹੀ ਹੈ। ਹੁਣ ਇਹ ਜਿਹੜਾ ਖੇਡਾ ਕਦੋਂ ਤੱਕ ਚੱਲੂਗਾ? ਕੀ ਇਹ ਖੇਡਾ ਮੁੱਖ ਮੰਤਰੀ Bhagwant Maan ਦੀ ਕੁਰਸੀ ਦੀ ਬਲੀ ਲੈ ਕੇ ਜਿਹੜਾ ਉਹ ਬੰਦ ਹੋਊਗਾ ਜਾਂ ਕਿਵੇਂ ਚੱਲੂ? ਇਸ ਮਸਲੇ ਨੂੰ ਡਿਸਕਸ ਜਿਹੜੀ ਅਸੀਂ ਕਰਨਾ ਹੈ, ਬਹੁਤ ਅਹਿਮ ਜਿਹੜਾ ਇਹਦੇ ਤੇ ਅਸੀਂ ਗੱਲਬਾਤ ਕਰਨੀ ਹੈ ਔਰ ਬਹੁਤ ਅਹਿਮ ਚਰਚਾ ਦੇ ਵਿੱਚ ਬਹੁਤ ਅਹਿਮ ਖੁਲਾਸੇ ਵੀ ਜਿਹੜੇ ਆ ਉਹ ਹੋਣਗੇ ਔਰ ਬਹੁਤ ਵੱਡੇ ਪੱਧਰ ਦੇ ਉੱਪਰ ਬਦਲਾਅ ਆਉਣ ਦੀ ਸੰਭਾਵਨਾ ਜਿਹੜੀ ਸਰਕਾਰ ਦੇ ਅੰਦਰ ਹੈਗੀ ਹੈ, ਕੀ ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਮੁਲਾਜ਼ਮਾਂ ਦਾ ਜਿਹੜਾ ਡੀਏ ਹੈ ਉਹ ਵਧਾਉਣ ਦੀ ਜਿਹੜੀ ਗੱਲ ਹੈ ਕਹਿਤੀ ਹੈ ਹਾਈ ਕੋਰਟ ਨੇ ਔਰ ਪੰਜਾਬ ਸਰਕਾਰ ਨੂੰ ਹੁਕਮ ਜਿਹੜੀ ਆ ਦੇ ਦਿੱਤੇ ਹੈ, ਛੇਵੇਂ ਤਨਖਾਹ ਕਮਿਸ਼ਨ ਦਾ ਲਾਭ ਦੇਣ ਦੇ ਲਈ ਕਿਹਾ। ਔਰ ਕਿਵੇਂ ਸਰਕਾਰ ਜਿਹੜੀ ਆ ਦੇਵੇਗੀ, ਕਿਉਂਕਿ ਆਰਥਿਕ ਪੱਖੋਂ ਜਿਹੜੀ ਸਰਕਾਰ ਬਹੁਤ ਜ਼ਿਆਦਾ ਕਮਜ਼ੋਰ ਹੁੰਦੀ ਜਾ ਰਹੀ ਹੈ ਔਰ ਕਿਵੇਂ ਇਹਦੇ ਵਿੱਚੋਂ ਨਿਕਲੇਗੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਹ ਦੂਜੇ ਪਾਸੇ ਕਹਿੰਦੇ ਸੂਬੇ 'ਚ ਬਿਜਲੀ ਉਤਪਾਦਨ ਘਟਣ ਦੇ ਨਾਲ ਤੀਹ ਹਜ਼ਾਰ ਕਰੋੜ ਪੁੱਜ ਜਾਵੇਗਾ ਖਰੀਦ ਦਾ ਜਿਹੜਾ ਬਿੱਲ ਹੈ। ਔਰ ਇੱਕ ਪਾਸੇ ਇੱਧਰ ਲਗਾਤਾਰ ਬੋਝ ਵੱਧ ਰਿਹਾ, ਦੂਜੇ ਪਾਸੇ ਛੇਵਾਂ ਤਨਖਾਹ ਕਮਿਸ਼ਨ ਦੇਣ ਦੀ ਵੀ ਜਿਹੜੀ ਗੱਲ ਕਹਿ ਦਿੱਤੀ ਗਈ ਹੈ ਔਰ ਸਰਕਾਰ ਇਹਦੇ ਵਿੱਚੋਂ ਨਿਕਲੂਗੀ ਕਿਵੇਂ? ਔਰ Bhagwant Maan ਇੱਕ ਪਾਸੇ ਉਹ ਨਹੀਂ ਕਰ ਰਹੇ, ਬਹੁਤ ਵਾਲੇ ਪਾਸਿਓਂ ਕਰ ਰਹੇ ਆ ਔਰ Bhagwant Maan ਨੂੰ ਕੜਿੱਕੀ ਜਿਹੜੀ ਉਹ ਲੱਗ ਗਈ ਲੱਗਦੀ ਹੈ। ਔਰ ਮੇਰੇ ਨਾਲ ਪ੍ਰੋਫੈਸਰ ਬਲਜੀਤ ਸਿੰਘ ਅਣਖੀ ਸਾਹਿਬ ਹੈ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਸੀਗੇ ਬਿਨਾਂ ਨਾਮ ਲਏ OSD ਦੀ ਔਰ ਕਿ ਸ਼ਿਕੰਜਾ ਜਿਹੜਾ ਉਹ ਕਸਿਆ ਜਾ ਰਿਹਾ, ਔਰ ਹੁਣ ਨਾਮ ਤਾਂ ਚਲੋ ਆਪਾਂ ਨੂੰ ਤਾਂ ਕੱਲ੍ਹ ਹੀ ਪਤਾ ਸੀਗਾ, ਹੁਣ ਨਾਮ ਦੇ ਚਰਚੇ ਲਗਾਤਾਰ ਕੱਲ੍ਹ ਦੇ ਔਰ ਅੱਜ ਅਖਬਾਰਾਂ ਦੇ ਵਿੱਚ ਵੀ ਰਾਜਵੀਰ OSD ਦੇ ਹੋ ਗਏ ਨੇ ਔਰ ਪਤਾ ਲੱਗਿਆ ਕਿ ਉਹਨਾਂ ਦਾ ਦਫ਼ਤਰ ਵੀ ਖਾਲੀ ਕਰਵਾਏ ਜਾਣ ਦੇ ਚਰਚੇ ਆ। ਓਂਕਾਰ ਸਿੰਘ ਤੋਂ ਬਾਅਦ ਜਿਹੜੇ ਰਾਜਵੀਰ ਦੇ ਵੀ ਦਫ਼ਤਰ ਖਾਲੀ ਕਰਾਏ ਜਾਣ ਦੇ ਚਰਚੇ ਆ ਔਰ ਇਹ ਵੀ ਪਤਾ ਲੱਗਿਆ ਕਿ ਸ਼ਾਇਦ ਰਾਜਵੀਰ ਇੱਧਰ ਉੱਧਰ ਵੀ ਹੋ ਗਏ ਆ, ਇਹੋ ਜਿਹੇ ਵੀ ਜਿਹੜੇ ਉਹ ਚਰਚੇ ਹੈਗੇ ਆ। ਔਰ ਇਹ ਮੁੱਖ ਮੰਤਰੀ Bhagwant Maan ਦੇ ਕਰੀਬੀ ਲੋਕਾਂ ਨੂੰ ਪਾਸੇ ਕਰਨਾ ਔਰ ਜਿਹੜੇ ਅਫਸਰਾਂ ਨੂੰ ਮੁੱਖ ਮੰਤਰੀ Bhagwant Maan ਨੇ ਪਿਛਲੇ ਦਿਨੀ ਅੜ ਕੇ ਹਟਾਇਆ ਸੀ ਕਿ ਆਹ ਅਫਸਰ ਜਿਹੜੇ ਆ ਨਹੀਂ ਲੱਗਣ ਦੇਣੇ, ਉਹ ਅਫਸਰ ਨੂੰ ਦਿੱਲੀ ਵਾਲੇ ਲਾਉਣ ਨੂੰ ਫਿਰਦੇ ਸੀ, Bhagwant Maan ਅੜ ਗਏ ਸੀ ਵੀ ਮੈਂ ਨਹੀਂ ਜਿਹੜੇ ਲੱਗਣ ਦੇਣੀ, ਕਿਉਂਕਿ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀ, ਮੁੱਖ ਮੰਤਰੀ Bhagwant Maan ਪਾਵਰਫੁਲ ਸੀ। ਸਮੇਂ ਦਾ ਗੇੜ ਦੇਖੋ, ਅੱਜ ਉਹੀ ਅਫਸਰ ਉਹਨਾਂ ਹੀ ਪੋਜੀਸ਼ਨਾਂ ਤੇ ਲਾਏ ਗਏ ਆ ਜਿਹੜੇ ਅਫਸਰਾਂ ਨੂੰ ਜਿੱਥੋਂ ਹਟਾਇਆ ਗਿਆ ਸੀ। ਔਰ ਇਹ ਤੋਂ ਸਾਫ਼ ਨਜ਼ਰੀ ਆ ਰਿਹਾ ਅਣਖੀ ਸਾਹਿਬ ਕਿ ਦਿੱਲੀ ਹਾਈ ਕਮਾਨ ਦੀ ਪਕੜ ਸਰਕਾਰ ਤੇ ਵੱਧ ਰਹੀ ਹੈ ਔਰ Bhagwant Maan ਦੀ ਪਕੜ ਜਿਹੜੀ ਲਗਾਤਾਰ ਘਟ ਰਹੀ ਹੈ ਔਰ ਖਲਾਰਾ ਬਹੁਤ ਵੱਡੇ ਪੱਧਰ ਤੇ ਹੈ। ਗੱਲਾਂ ਸਾਡੇ ਤੱਕ ਇਹੋ ਜਿਹੀਆਂ ਵੀ ਪਹੁੰਚੀਆਂ ਨੇ ਕਿ ਜੇ ਗੱਲਾਂ ਉਹ ਸਾਹਮਣੇ ਆ ਜਾਣ ਤਾਂ ਅੱਖਾਂ ਜਿਹੜੀਆਂ ਉਹ ਟੱਡੀਆਂ ਰਹਿ ਜਾਣਗੀਆਂ। ਹੌਲੀ ਹੌਲੀ ਉਹ ਵੀ ਦੱਸਾਂਗੇ। ਤੇ ਪਰ ਇਹ ਖੇਡਾ ਕਦੋਂ ਤੱਕ ਚੱਲਣਾ, ਇਦਾਂ ਹੀ ਇਹ ਪਾਵਰ ਸੈਂਟਰ ਬਦਲਣ ਦਾ ਜਿਹੜਾ ਖੇਡਾ ਕਦੋਂ ਤੱਕ ਚੱਲਣਾ ਹੈ? ਕਿ ਇਹ ਮੁੱਖ ਮੰਤਰੀ Bhagwant Maan ਦੀ ਕੁਰਸੀ ਦੀ ਬਲੀ ਲੈ ਕੇ ਖੇਡਾ ਖਤਮ ਹੋਊਗਾ, ਕਿੱਧਰ ਨੂੰ ਚੱਲ ਰਹੀ ਹੈਗਾ?
ਸੁਖਵਿੰਦਰ ਜੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਦਿੱਲੀ ਦਰਬਾਰ ਦੀ ਜਿਹੜੀ ਪੰਜਾਬ ਸਰਕਾਰ ਦੇ ਵਿੱਚ ਦਖਲਅੰਦਾਜ਼ੀ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਰਹੀ ਹੈ। ਪਰ Bhagwant Maan ਹੁਣੀ ਆਪਣੇ ਆਪ ਨੂੰ ਇੱਕ ਮਜ਼ਬੂਤ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਪੇਸ਼ ਕਰਦੇ ਰਹੇ ਆ। ਫਿਰ ਅਰਵਿੰਦ ਕੇਜਰੀਵਾਲ ਵਾਲਾ ਭਾਣਾ ਵਾਪਰਦਾ, ਉਹ ਜੇਲ੍ਹ 'ਚ ਚਲੇ ਜਾਂਦੇ ਆ ਤੇ Aam Aadmi Party 'ਚ ਕੇਵਲ ਤੇ ਕੇਵਲ ਅਰਵਿੰਦ ਕੇ Bhagwant Maan ਹੁਣੀ ਰਹਿ ਜਾਂਦੇ। ਫਿਰ ਜੋ ਜਿਹਾ ਕੁਝ ਅਰਵਿੰਦ ਕੇਜਰੀਵਾਲ ਤੇ ਜਾਣ ਤੋਂ ਮਗਰੋਂ ਆਪਣੇ ਮੁੱਖ ਮੰਤਰੀ Bhagwant Maan ਹੋਣਾ ਦੇ ਨਜ਼ਦੀਕੀ ਸਾਥੀਆਂ ਵੱਲੋਂ ਕੀਤਾ ਜਾਂ ਕਿਹਾ ਜਾਂ ਬਹੁਤ ਕੁਝ ਇਦਾਂ ਦਾ ਬਹੁਤ ਕੁਝ ਇਦਾਂ ਦਾ ਹੋਇਆ, ਜਿਸ ਨੂੰ ਲੈ ਕੇ ਜਿਹੜੀ ਆ Aam Aadmi Party ਦੀ ਹਾਈਕਮਾਨ ਜਿਹੜੀ ਆ ਉਹ ਪਹਿਲੇ ਸਮੇਂ ਤੇ ਚੁੱਪ ਰਹੀ, ਪਰ ਹੁਣ ਅਰਵਿੰਦ ਕੇਜਰੀਵਾਲ ਆਉਣ ਤੋਂ ਬਾਅਦ, ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੀ ਦਖਲਅੰਦਾਜ਼ੀ ਹੁਣ ਖਤਮ ਹੋ ਗਈ ਆ। ਹੁਣ ਪੰਜਾਬ ਸਰਕਾਰ ਤੇ ਉਹਨਾਂ ਦੀ ਜਿਹੜੀ ਪਕੜ ਆ, ਮੈਂ ਪਕੜ ਕਹੂੰਗਾ, ਅੱਗੇ ਤੋਂ ਹੋਰ ਜਿਹੜੀ ਮਜ਼ਬੂਤ ਹੋ ਗਈ ਹੈ। ਉਸ ਦਾ ਪ੍ਰਮਾਣ ਸਾਫ਼ ਤੌਰ ਤੇ ਇੱਥੋਂ ਮਿਲਦਾ ਕਿ ਜਿਸ ਤਰੀਕੇ ਨਾਲ ਪਹਿਲਾਂ osd ਨੂੰ ਹਟਾਇਆ ਜਾਂਦਾ ਤੇ ਦੂਜੇ ਪਾਸੇ ਇਹ ਰਾਜਵੀਰ ਸਿੰਘ ਦੇ ਸੰਬੰਧੀ ਜਿਸ ਦੇ ਸੰਬੰਧੀ ਅਸੀਂ ਚਰਚਾ ਕਰ ਰਹੇ ਹਾਂ, ਬਕਾਇਦਾ ਤੌਰ ਤੇ ਕਹਿੰਦੇ ਕਿ ਦਿੱਲੀ ਦਰਬਾਰ ਵੱਲੋਂ ਨਿਰਦੇਸ਼ ਆਏ ਨੇ ਕਿ ਇਸ ਬੰਦੇ ਨੂੰ ਤੁਰੰਤ ਜਿਹੜਾ ਹਟਾ ਦਿੱਤਾ ਜਾਵੇ, ਇਹਦਾ ਦਫ਼ਤਰ ਵੀ ਖਾਲੀ ਜਿਹੜਾ ਕਰਾ ਦਿੱਤਾ ਜਾਵੇ। ਔਰ ਇਹ ਗੱਲ ਦਾ ਪਤਾ ਲੱਗਾ ਕਿ ਮੁੱਖ ਮੰਤਰੀ ਦੇ ਨਿਵਾਸ ਸਥਾਨ ਦੇ ਉੱਤੇ ਜਿਹੜਾ ਇਹਨਾਂ ਦਾ ਦਫ਼ਤਰ ਸੀ, ਉੱਥੋਂ ਦਿੱਲੀ ਦੇ ਦੋ ਵਿਅਕਤੀ ਜਿਹੜੇ ਆਣ ਕੇ ਹੁਣ ਬਕਾਇਦਾ ਤੌਰ ਤੇ ਬੈਠ ਗਏ। ਭਾਵ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕਰੀਬੀ ਨੇ, ਚਾਹੇ ਉਹ osd ਹੋਣ ਚਾਹੇ ਕੋਈ ਹੋਰ ਹੋਣ, ਜਿਸ ਤਰੀਕੇ ਨਾਲ ਬੀਤੇ ਸਮੇਂ ਤੇ ਜਿਨ੍ਹਾਂ ਦਾ ਉਹਨਾਂ ਦੇ ਸੰਬੰਧੀ ਰੌਲਾ ਪੈਂਦਾ ਰਿਹਾ ਔਰ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਕੱਲ ਟਵੀਟ ਕਰਕੇ ਕੁਝ ਅਹਿਮ ਮੁੱਦਿਆਂ ਦੇ ਵਿੱਚ ਖੁਲਾਸੇ ਜਿਹੜੇ ਕੀਤੇ, ਉਦੋਂ ਨੂੰ ਲੱਗਦਾ ਹੈ ਕਿ ਉਹ ਸਾਰੀਆਂ ਚੀਜ਼ਾਂ ਤੋਂ ਜਿਹੜੀ Aam Aadmi Party ਦੀ ਹਾਈਕਮਾਨ ਪੂਰਨ ਤੌਰ ਤੇ ਜਾਣੂ ਹੈਗੀ ਆ, ਜਿਸ ਕਰਕੇ ਉਹਨਾਂ ਵੱਲੋਂ ਇਹ ਸਾਫ਼ ਜਿਹੜੇ ਨਿਰਦੇਸ਼ ਜਿਹੜੇ ਆ ਉਹ ਦੇ ਦਿੱਤੇ ਗਏ ਆ ਰਾਜਵੀਰ ਦੇ ਸੰਦਰਭ ਦੇ ਵਿੱਚ। ਹੁਣ ਜਿਸ ਤਰੀਕੇ ਦੀਆਂ ਗੱਲਾਂ ਚੱਲਦੀਆਂ ਰਹੀਆਂ ਨੇ, Bhagwant Maan ਦੀ ਜਿਸ ਤਰੀਕੇ ਨਾਲ ਪਾਵਰ ਜਿਹੜੀ ਘੱਟ ਕੀਤੀ ਜਾ ਰਹੀ ਹੈ ਜਾਂ ਜਿਸ ਤਰੀਕੇ ਨਾਲ ਉਹਨਾਂ ਦੇ ਪਰ ਕੁਤਰੇ ਜਾ ਰਹੇ ਆ, ਉਸ ਦਾ ਸਾਫ਼ ਪ੍ਰਮਾਣ ਤਾਂ ਇੱਥੋਂ ਮਿਲ ਜਾਂਦਾ, ਜਿਸ ਦਾ ਜ਼ਿਕਰ ਤੁਸੀਂ ਪਹਿਲਾਂ ਕੀਤਾ ਕਿ ਜਿਨ੍ਹਾਂ ਅਫਸਰਾਂ ਨੂੰ Bhagwant Maan ਨੇ ਆਪਣੀ ਅੜੀਅਲ ਜਾਂ ਕਹਿ ਸਕਦੇ ਕਿ ਤਾਨਾਸ਼ਾਹੀ ਰਵੱਈਏ ਦੇ ਰੂਪ 'ਚ ਹਟਾਇਆ, ਉਹਨਾਂ ਨੂੰ ਉਸੇ ਹੀ ਥਾਵਾਂ ਤੇ ਜਿਹੜੀ ਆ Aam Aadmi Party ਦੀ ਹਾਈ ਕਮਾਨ ਨੇ ਨਿਯੁਕਤ ਕਰ ਦਿੱਤਾ। ਦੂਸਰੇ ਬੰਨੇ ਅਗਰ ਵੇਖੋ ਤਾਂ ਕੁਝ ਅਖਬਾਰਾਂ 'ਚ ਅੱਜਕੱਲ੍ਹ ਕੁਲਤਾਰ ਸਿੰਘ ਸੰਧਵਾਂ ਨੂੰ ਬਹੁਤ ਜ਼ਿਆਦਾ ਜਿਹੜੀ ਪਹਿਲ ਆ ਉਹ ਦਿੱਤੀ ਜਾ ਰਹੀ ਹੈ। ਬੜੇ ਵੱਡੀਆਂ ਵੱਡੀਆਂ ਫੋਟੋਆਂ ਜਿਹੜੀਆਂ ਕੁਲਤਾਰ ਸਿੰਘ ਸੰਧਵਾਂ ਦੀਆਂ ਜਿਹੜੀਆਂ ਕੁਝ ਨਿਊਜ਼ਪੇਪਰ ਜਿਹੜੇ ਉਹ ਲਾ ਰਹੇ ਨੇ। ਹਾਲਾਂਕਿ ਪਹਿਲਾਂ ਇਦਾਂ ਨਹੀਂ ਸੀ ਲੱਗਦੀਆਂ ਜਿਸ ਤਰੀਕੇ ਨਾਲ ਹੁਣ ਕਵਰੇਜ ਜਿਹੜੀ ਉਹਨਾਂ ਨੂੰ ਦਿੱਤੀ ਜਾ ਰਹੀ ਆ। ਹਾਲਾਂਕਿ ਉਹਨਾਂ ਦਾ ਵਤੀਰਾ ਕੀ ਹੈ ਜਾਂ ਕੀ ਨਹੀਂ, ਪਰ ਇੱਕ ਕਿਸਮ ਨਾਲ ਉਹਨਾਂ ਨੂੰ ਵੀ ਇੱਕ ਕਿਸਮ ਨਾਲ ਹੀ ਕਹਿ ਸਕਦੇ ਕਿ ਥਾਪੜਾ ਜਿਹੜਾ ਹਾਈ ਕਮਾਨ ਦਾ ਹੈਗਾ। ਹੁਣ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੀ ਕਾਰਜਸ਼ੈਲੀ Bhagwant Maan ਹੋਣਾ ਦੀ ਰਹੀ ਹੈ ਔਰ ਮੌਜੂਦਾ ਸਮੇਂ 'ਚ ਜਿਸ ਤਰੀਕੇ ਨਾਲ Bhagwant Maan ਦੇ ਹੋਣਾ ਦਾ ਰਵੱਈਏ ਦੇ ਪ੍ਰਤੀ ਅਰਵਿੰਦ ਕੇਜਰੀਵਾਲ ਦਾ ਜਿਹੜਾ ਰੁਖ ਆ ਬੀਤੇ ਦਿਨਾਂ 'ਚ ਸਾਹਮਣੇ ਆਇਆ, ਸਾਫ਼ ਜ਼ਾਹਰ ਆ ਕਿ ਇਹ ਲੜਾਈ ਜਿਹੜੀ ਆ ਕਿਸੇ ਨਾ ਕਿਸੇ ਤਨ ਪੱਤਰ ਲੱਗ ਕੇ ਰਹੂਗੀ। ਇਹ ਮੁੱਖ ਮੰਤਰੀ ਦੀ ਕੁਰਸੀ ਦੀ ਬਲੀ ਵੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਉਹਨਾਂ ਦੇ ਮੁਕਾਬਲੇ ਦੋ ਪਾਵਰ ਸੈਂਟਰ ਜਿਹੜੇ ਹੋਰ ਦੋ ਉਪ ਮੁੱਖ ਮੰਤਰੀਆਂ ਦੇ ਰੂਪ ਦੇ ਵਿੱਚ ਵੀ ਜਿਹੜੇ ਉਹ ਖੜੇ ਕੀਤੇ ਜਾ ਸਕਦੇ ਆ, ਸਥਾਪਿਤ ਕੀਤੇ ਜਾ ਸਕਦੇ ਆ, ਜਿਹਦੇ ਸੰਬੰਧੀ ਅਸੀਂ ਚਰਚਾ ਪਹਿਲਾਂ ਗੱਲ ਕੀਤੀ ਸੀ ਕਿ ਇੱਕ ਦਲਿਤ ਮੁੱਖ ਮੰਤਰੀ, ਦਲਿਤ ਉਪ ਮੁੱਖ ਮੰਤਰੀ ਲਾਇਆ ਜਾ ਸਕਦਾ, ਇੱਕ ਹਿੰਦੂ ਭਾਈਚਾਰੇ ਵਿੱਚੋਂ ਲਾਇਆ ਜਾ ਸਕਦਾ, ਤਾਂ ਜੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਪਰ ਆ ਉਹ ਕੱਟੇ ਜਾ ਸਕਣ, ਉਹਨਾਂ ਨੂੰ ਸ਼ਕਤੀ ਵੀ ਹੁਣ ਜਿਹੜਾ ਉਹ ਕੀਤਾ ਜਾ ਸਕੇ। ਸੋ ਇਹ ਲੜਾਈ ਜਿਹੜੀ ਆ ਸੁਖਵਿੰਦਰ ਜੀ, ਇਹ ਲੰਮੀ ਹੈ। ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੇ ਨਜ਼ਦੀਕੀਆਂ ਨੂੰ ਲੈ ਕੇ ਉਹਨਾਂ ਤੇ ਭ੍ਰਿਸ਼ਟਾਚਾਰ ਤੇ ਦੋਸ਼ ਲੱਗਦੇ ਰਹੇ ਆ, ਕਹਿੰਦੇ ਨੇ ਕਿ ਜਦੋਂ ਆ ਵਿਧਾਇਕਾਂ ਮੰਤਰੀ ਜਦੋਂ ਅਸਤੀਫਾ ਲਿਆ ਤਾਂ ਇਹਨਾਂ ਮੰਤਰੀਆਂ ਨੇ ਵੀ ਦੱਬੀ ਜ਼ਬਾਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਨਜ਼ਦੀਕੀਆਂ ਦੇ ਵੱਲੋਂ ਕੀਤੇ ਜਾਂਦੇ ਭ੍ਰਿਸ਼ਟਾਚਾਰ ਦੀ ਗੱਲ ਜਿਹੜੀ ਕੀਤੀ ਔਰ ਕੁਝ ਮੰਤਰੀਆਂ ਨੇ ਇਸ ਗੱਲ ਨੂੰ ਆਧਾਰ ਬਣਾ ਕੇ ਗੱਲ ਕੀਤੀ ਕਿ ਠੀਕ ਆ, ਜੇ ਸਾਡੇ ਕੋਲ ਇਸ ਮੁੱਦੇ ਤੇ ਅਸਤੀਫਾ ਲਏ ਜਾ ਰਹੇ ਆ ਤਾਂ ਫਿਰ ਉਹ ਬੰਦੇ ਜਿਹੜੇ ਤੁਹਾਡੇ ਸੱਜੇ ਔਰ ਖੱਬੇ ਤੁਹਾਡੇ ਬੇਹੱਦ ਨਜ਼ਦੀਕੀਆਂ 'ਚ ਨੇ, ਕਥਿਤ ਤੌਰ ਤੇ ਜੋ ਉਹ ਭ੍ਰਿਸ਼ਟਾਚਾਰ ਕਰਦੇ ਨੇ, ਜੋ ਉਹ ਮੀਟਿੰਗਾਂ ਜੋ ਬਦਲੀਆਂ ਕਰਾਉਂਦੇ ਜਾਂ ਕਰਵਾਉਂਦੇ ਨੇ, ਉਹਨਾਂ ਦੇ ਖਿਲਾਫ ਫਿਰ ਕੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਕਹਿੰਦੇ ਇਹੋ ਜਿਹੇ ਸਵਾਲ ਵੀ ਜਿਹੜੇ ਉੱਠੇ ਨੇ ਔਰ ਇਹਨਾਂ ਮੰਤਰੀਆਂ ਵੱਲੋਂ ਕੀਤੇ ਵੀ ਗਏ। ਤਾਂ ਇਹ ਸਾਰੀ ਸਥਿਤੀ ਕਹਿੰਦੇ ਆ ਕਿ ਹਾਈ ਕਮਾਨ ਦੀਆਂ ਨਜ਼ਰਾਂ 'ਚ ਹੈ। ਹਾਈ ਕਮਾਨ ਜਿਹੜੀ ਆ ਪਲ ਪਲ ਦੀ ਜਿਹੜੀ ਰਿਪੋਰਟ ਰੱਖਦੀ ਪਈ ਹੈ, ਕਿਉਂਕਿ ਦਿੱਲੀ ਦੇ ਵਿੱਚ ਹੁਣ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕੋਲ ਕਰਨ ਨੂੰ ਕੋਈ ਕੰਮ ਨਹੀਂ ਹੈਗਾ। ਹਰਿਆਣੇ ਦੇ ਵਿੱਚ ਉਹਨਾਂ ਦੀ ਕੰਪੇਨ ਜਿਸ ਤਰੀਕੇ ਨਾਲ ਚੱਲਦੀ ਪਈ ਹੈ ਚੱਲਦੀ ਪਈ ਆ, ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਆ। ਸੋ ਪੰਜਾਬ ਦੀ ਨਿੱਕੀ ਤੋਂ ਨਿੱਕੀ ਗਤੀਵਿਧੀ ਖਾਸ ਤੌਰ ਤੇ ਜਿਹੜੀ Bhagwant Maan ਵੱਲੋਂ ਕੀਤੀ ਜਾਂਦੀ ਆ, ਉਹ ਪੂਰਨ ਤੌਰ ਤੇ ਹਾਈ ਕਮਾਨ ਦੇ ਰਾਡਾਰ ਤੇ ਆ। ਤਾਂ ਸੋ ਉਸ ਆਧਾਰ ਤੇ ਇਹ ਗੱਲ ਸਾਫ਼ ਤੇ ਸਪਸ਼ਟ ਹੋ ਜਾਂਦੀ ਹੈ ਕਿ ਇਹ ਗੱਲ ਏਡੀ ਛੇਤੀ ਖਤਮ ਹੋਣ ਵਾਲੀ ਹੈ ਨਹੀਂ, ਇਹ ਲੜਾਈ ਜਿਹੜੀ ਆ ਲੰਮੀ ਚੱਲੂਗੀ। ਹੋ ਸਕਦਾ ਕਿ ਮੁੱਖ ਮੰਤਰੀ ਦੀ ਕੁਰਸੀ ਦੀ ਬਲੀ ਵੀ ਲੈ ਲਿਆ ਜਾਵੇ, ਇਹ ਵੀ ਹੋ ਸਕਦਾ ਕਿ ਲੀਡਰਸ਼ਿਪ ਉਹਨਾਂ ਦੇ ਬਰਾਬਰ ਤੇ ਜਿਸ ਤਰੀਕੇ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਦੋ ਡਿਪਟੀ ਮੁੱਖ ਮੰਤਰੀ ਜਿਹੜੇ ਉਹ ਬਣਾ ਦਿੱਤੇ ਜਾਣ, ਖਾਸ ਤੌਰ ਤੇ ਉਹ ਕਿ ਜਿਨ੍ਹਾਂ ਨੂੰ ਕੇਂਦਰ ਦੀ ਜਿਹੜੀ Aam Aadmi Party ਦੀ ਹਾਈ ਕਮਾਨ ਆ ਉਸ ਦਾ ਆਸ਼ੀਰਵਾਦ ਪ੍ਰਾਪਤ ਹੋਵੇ। ਸੋ ਮੁੱਖ ਮੰਤਰੀ ਸਾਹਿਬ ਦੇ ਆਉਂਦੇ ਦਿਨ ਜਿਹੜੇ ਨੇ ਉਹ ਮੁਸ਼ਕਲਾਂ ਭਰਪੂਰ ਸੁਖਵਿੰਦਰ ਜੀ ਜ਼ਰੂਰ ਹੋ ਸਕਦੇ ਆ। ਜਿਸ ਤਰੀਕੇ ਨਾਲ ਪਹਿਲਾਂ ਓਂਕਾਰ ਜਿਹੜਾ ਪਹਿਲਾਂ osd ਜਾਣਾ, ਹੁਣ ਦੂਜੇ ਪਾਸੇ ਰਾਜਵੀਰ ਦੇ ਸੰਬੰਧੀ ਜਿਹੋ ਜਿਹੀਆਂ ਖਬਰਾਂ ਜਾਂ ਜਿਹੋ ਜਿਹੀਆਂ ਚਰਚਾਵਾਂ ਨੇ, ਔਰ ਦੂਜੇ ਪਾਸੇ ਜਿਸ ਤਰੀਕੇ ਦਾ ਟਵੀਟ ਕੱਲ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਕਿ ਉਹਨੂੰ ਭਜਾਉਣ ਦੀ ਤਿਆਰੀ ਹੈ, ਤਾਂ ਸੁਖਵਿੰਦਰ ਜੀ ਫਿਰ ਤਾਂ ਬਹੁਤ ਕੁਝ ਇਹੋ ਜਿਹਾ ਕਿ ਜਿਸ ਨੂੰ Aam Aadmi Party ਦੀ ਹਾਈਕਮਾਨ ਕਿਸੇ ਵੀ ਸੂਰਤ ਵਿੱਚ ਬਰਦਾਸ਼ਤ ਜਿਹੜਾ ਨਹੀਂ ਕਰ ਰਹੀ। ਤਾਂ ਇਸੇ ਹੀ ਕਾਰਨ ਉਹਨਾਂ ਵੱਲੋਂ ਹੁਣ ਹੌਲੀ ਹੌਲੀ ਪੰਜਾਬ ਦੇ ਉੱਤੇ ਆਪਣੀ ਪਕੜ ਜਿਹੜੀ ਆ ਮਜ਼ਬੂਤ ਕੀਤੀ ਜਾ ਰਹੀ ਹੈ।
ਮੈਂ ਉਹੀ ਗੱਲ ਕਰ ਰਿਹਾ ਕਿ ਇਹ ਪਕੜ ਜਿਹੜੀ ਹੈ ਉਦੋਂ ਤੱਕ ਚੱਲਦੀ ਰਹੂਗੀ ਜਿੰਨਾ ਟਾਈਮ Bhagwant Maan ਹੋਣਾ ਨੂੰ ਪਾਸੇ ਨਹੀਂ ਕੀਤਾ ਜਾਂਦਾ। ਇਹੋ ਜਿਹੇ ਵੀ ਚਰਚੇ ਨਹੀਂ ਵੀ ਕਿਸੇ ਵੀ ਵੇਲੇ ਪਟਾਕਾ ਜਿਹੜਾ ਅਣਖੀਸਾ ਪੈ ਸਕਦਾ ਹੈ ਔਰ ਪਰਚਿਆਂ ਪਰਚਿਆਂ ਦੇ ਵੀ ਚਰਚੇ ਜਿਹੜੇ ਆ ਉਹ ਚੱਲ ਰਹੇ ਆ ਔਰ ਕਿਸੇ ਵੀ ਵੇਲੇ ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ ਕਿ ਪਰਚੇ ਆ ਦੇ ਚਰਚੇ ਜਿਹੜੇ ਉਹ ਖੁੱਲ੍ਹ ਕੇ ਸਾਹਮਣੇ ਆ ਜਾਣਗੇ ਕਿਸੇ ਵੀ ਵੇਲੇ। ਇਹ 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 ਕਿਸ ਵਾਲੇ ਪਾਸੇ ਨੂੰ ਤੁਰ ਪਈ ਹੈ ਗੱਡੀ?
ਸੁਖਵਿੰਦਰ ਜੀ, ਗੱਲ ਤਾਂ ਉਹੀ ਹੈ ਨਾ, ਜਿਸ ਤਰੀਕੇ ਨਾਲ ਗੱਲਾਂ ਬੀਤੇ ਸਮੇਂ 'ਚ ਚੱਲਦੀ ਰਹੀਆਂ ਕਿ Bhagwant Maan ਹੁਣਾਂ ਦੇ ਨਜ਼ਦੀਕੀ ਨਜ਼ਦੀਕੀ ਹੁਣ ਸਮਝ ਲਓ ਕਿਹੜੇ ਹੁੰਦੇ, ਬੇਹੱਦ ਨਜ਼ਦੀਕੀ ਜਿਹੜੇ ਨੇ, ਉਹਨਾਂ ਵੱਲੋਂ ਜਿਸ ਤਰੀਕੇ ਨਾਲ ਪੈਸੇ ਦੇ ਲੈਣ ਦੇਣ ਕਰਨ ਤੋਂ ਬਾਅਦ ਬਦਲੀਆਂ ਜਾਂ ਨਿਯੁਕਤੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ, ਉਹ ਕਹਿੰਦੇ ਨੇ ਹਾਈਕਮਾਨ ਨੂੰ ਇਹ ਗੱਲ ਬਰਦਾਸ਼ਤ ਜਿਹੜੀ ਨਹੀਂ ਹੋਈ, ਤਾਂ ਜਿਸ ਕਰਕੇ ਜਿਹੜੇ ਨੇ ਉਹਨਾਂ ਦੇ ਨਜ਼ਦੀਕੀਆਂ ਦੇ ਪਰਚੇ ਜਿਹੜੇ ਨੇ ਉਹ ਦਰਜ ਕੀਤੇ ਜਾ ਸਕਦੇ ਆ। ਗੱਲ ਰਹੀ ਪਟਾਕਾ ਪੈਂਦੀ ਕਿਸੇ ਵੀ ਵੇਲੇ, ਬੇਸ਼ੱਕ ਇਸ ਵੇਲੇ Bhagwant Maan ਹੋਣੀ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਦਿਖਾਈ ਦੇ ਰਹੇ ਆ ਕਿ ਹਾਂ ਵੀ ਮੁੱਖ ਮੰਤਰੀ ਹਨ ਪੰਜਾਬ ਦੇ ਤੇ ਉਹਨਾਂ ਦੇ ਮੁਕਾਬਲੇ ਕੋਈ ਦੂਜਾ ਲੀਡਰ ਹੈ ਨਹੀਂ ਕਿ ਜਿਸ ਨੂੰ Aam Aadmi Party ਦੀ ਹਾਈਕਮਾਨ ਮੁੱਖ ਮੰਤਰੀ ਬਣਾ ਸਕੇ। ਕੱਲ ਤੁਸੀਂ ਸੁਖਵਿੰਦਰ ਜੀ ਚਰਚਾ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ। ਕੈਪਟਨ ਅਮਰਿੰਦਰ ਸਿੰਘ ਬਾਰੇ ਕੋਈ ਬੰਦਾ ਸੋਚ ਵੀ ਨਹੀਂ ਸਕਦਾ ਕਿ ਕਾਂਗਰਸ ਹਾਈਕਮਾਨ ਜਿਹੜੀ ਹੈ ਇੱਕ ਮਿੰਟ ਚ ਉਹਨੂੰ ਸੱਦੂਗੀ ਔਰ ਕਹੂ ਕਿ ਅਸਤੀਫਾ ਦੇ, ਤੇ ਬਾਅਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਵਰਗੇ ਬੰਦੇ ਦਾ ਦਾਅ ਜਿਹੜਾ ਉਹ ਲੱਗ ਗਿਆ। ਕਦੇ ਵੀ ਕਿਸੇ ਨੇ ਸੁਪਨੇ 'ਚ ਨਹੀਂ ਸੋਚਿਆ। ਲੋਕੀ ਇਹੋ ਸੋਚਦੇ ਸੀ ਕਿ ਘਾਲ ਸਿਆਸਤਦਾਨ ਕੈਪਟਨ ਅਮਰਿੰਦਰ ਸਿੰਘ ਆ, ਹਾਈਕਮਾਨ ਵੀ ਉਹਦੇ ਕੋਲ ਚੱਲਦੀ ਡਰ ਕੇ ਚੱਲਦੀ ਹੈ ਜਾਂ ਉਹਨੂੰ ਕੁਛ ਪ੍ਰਤੀਤ ਪੂਰੀ ਆ, ਪਰ ਜਦੋਂ ਅਗਲਿਆਂ ਨੇ ਲਾਂਭੇ ਕੀਤਾ ਤਾਂ ਉਸੇ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਇੱਕੋ ਹੀ ਫੋਨ ਕਹਿੰਦੇ ਹਾਈਕਮਾਨ ਦਾ ਆਇਆ ਕਿ ਬਸ ਇੰਨਾ ਹੀ। ਤਾਂ ਉਹੋ ਜਿਹੀਆਂ ਸਥਿਤੀਆਂ ਸੁਖਵਿੰਦਰ ਜੀ ਇੱਥੇ ਪੰਜਾਬ 'ਚ ਬਣ ਚੁੱਕੀਆਂ ਨੇ। ਇਹ ਐਵੇਂ ਭਰਮ ਹੀ ਹੁੰਦਾ ਕਿ ਹਾਂ ਵੀ ਮੁੱਖ ਮੰਤਰੀ ਸਾਹਿਬ ਜੇਕਰ ਅਸਤੀਫਾ ਉਹਨਾਂ ਕੋਲ ਲੈ ਲਿਆ ਜਾਂਦਾ ਜਾਂ ਉਹਨਾਂ ਨੂੰ ਹਟਾਤਾ ਜਾਂਦਾ ਤਾਂ ਪਾਰਟੀ ਦੇ ਵਿੱਚ ਬੜੇ ਵੱਡੇ ਪੱਧਰ ਤੇ ਜਿਹੜਾ ਪਾਟੋ ਧਾਟ ਪੈ ਸਕਦੀ ਹੈ, ਧੜੇਬਾਜ਼ੀ ਹੋ ਸਕਦੀ ਹੈ। ਇਹ ਤਾਂ ਤੁਹਾਡੇ ਸਾਹਮਣੇ ਕਿ ਜਿਹੜੇ ਸੱਜੇ ਖੱਬੇ ਹੁੰਦੇ ਸਭ ਤੋਂ ਪਹਿਲਾਂ ਜਾ ਕੇ ਉਹ ਹਾਈਕਮਾਨ ਨੂੰ ਸਲੂਟ ਮਾਰਦੇ ਆ। ਸੋ ਹਾਈਕਮਾਨ ਸਿਰਫ ਮੇਰਾ ਖਿਆਲ ਹੈ ਕਿ ਹਰਿਆਣੇ ਦੀਆਂ ਜਿਹੜੀਆਂ ਚੋਣਾਂ ਉਹ ਵੇਖ ਰਹੀ ਹੈ ਕਿ ਹਰਿਆਣੇ ਦੀਆਂ ਚੋਣਾਂ ਦੇ ਕਿਹੋ ਜਿਹੇ ਨਤੀਜੇ ਆਉਂਦੇ ਨੇ, ਉਸ ਤੋਂ ਬਾਅਦ ਫਿਰ ਦਿੱਲੀ ਦੀ ਚੋਣ ਹੋ ਜਾਣੀ ਆ। ਘੱਟ ਤੋਂ ਘੱਟ ਦਿੱਲੀ ਦੀ ਚੋਣ ਤੱਕ ਸੁਖਵਿੰਦਰ ਜੀ ਲੱਗਦਾ ਕਿ ਇਹ ਜਿਹੜਾ ਕੰਮ ਅਜੇ ਰੁਕਿਆ ਰਹੂਗਾ ਕਿ ਜਿਹੜੀ ਮੁੱਖ ਮੰਤਰੀ ਦੀ ਅਸੀਂ ਕਹਿ ਸਕਣੇ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ, ਕਿਉਂਕਿ ਉਦੋਂ ਤੱਕ ਦਿੱਲੀ ਦੀਆਂ ਚੋਣਾਂ ਤੱਕ ਘੱਟੋ ਘੱਟ ਮੁੱਖ ਮੰਤਰੀ ਨੂੰ ਇੰਨਾ ਕੁ ਸਾਹ ਸਤਹੀਨ ਜ਼ਰੂਰ ਹਾਈਕਮਾਨ ਕਰਨ ਦੀ ਮੂਡ 'ਚ ਹੈਗੀ ਆ ਕਿ ਇਹ ਖੁਦ ਹੀ ਆਪਣੇ ਆਪ ਸਾਈਡ ਹੋ ਜਾਣ ਤੇ ਜਾਂ ਫਿਰ ਸਥਿਤੀਆਂ ਇਦਾਂ ਦੀਆਂ ਬਣ ਜਾਣ ਕਿ ਹਾਈਕਮਾਨ ਕੋਲ ਇਹ ਗੱਲ ਸ਼ੋ ਆ ਜਾਏ ਕਿ ਹਾਂ ਵੀ ਤੁਸੀਂ ਯੋਗ ਨਹੀਂ ਜੇ, ਅਸੀਂ ਹੁਣ ਆਪਣੀ ਲੀਡਰਸ਼ਿਪ ਜਿਹੜੀ ਆ ਚੇਂਜ ਕਰਨਾ ਚਾਹੁੰਦੇ ਹਾਂ, ਕਿਸੇ ਹੋਰ ਨੂੰ ਲਾਉਣਾ ਚਾਹੁੰਦੇ ਹਾਂ। ਸੋ ਅਜੇ ਦਸੰਬਰ ਤੱਕ ਦਾ ਮਹੀਨਾ ਅਸੀਂ ਕਹਿ ਸਕਦੇ ਹਾਂ ਕਿ Aam Aadmi Party ਦੀ ਹਾਈਕਮਾਨ ਤੇ ਪੰਜਾਬ ਦੀ ਜਿਹੜੀ Aam Aadmi Party ਦੀ ਇਕਾਈ ਆ ਇਸੇ ਤਰੀਕੇ ਨਾਲ ਕਸ਼ਮਕਸ਼ ਜਿਹੜੀ ਆ ਜ਼ੋਰਾਂ ਤੇ ਰਹਿ ਸਕਦੀ।
ਹੂੰ ਉਧਰ ਮੁਲਾਜ਼ਮਾਂ ਦਾ ਜਿਹੜਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਇੱਕ ਸੌ ਉੱਨੀ ਫੀਸਦੀ ਜਿਹੜਾ ਡੀਏ ਮਿਲੇ, ਇਹ ਹਾਈ ਕੋਰਟ ਨੇ ਕਹਿਤਾ ਹੈ। ਔਰ ਕੋਰਟ ਨੇ ਪੰਜਾਬ ਸਰਕਾਰ ਨੂੰ ਛੇਵੇਂ ਤਨਖਾਹ ਕਮਿਸ਼ਨ ਦਾ ਲਾਭ ਦੇਣ ਲਈ ਵੀ ਜਿਹੜਾ ਕਿਹਾ, ਔਰ ਕੋਰਟ ਨੇ ਲਾਭ ਦਾ ਏਰੀਅਰ ਚਾਰ ਮਹੀਨੇ ਵਿੱਚ ਜਾਰੀ ਕਰਨ ਦਾ ਜਿਹੜਾ ਆਦੇਸ਼ ਜਿਹੜਾ ਉਹ ਦਿੱਤਾ ਹੈ। ਤਾਂ ਕਿਵੇਂ ਦੇਖਦੇ ਹੋ, ਇੱਕ ਪਾਸੇ ਇਹ ਆਦੇਸ਼ ਕੋਰਟ ਦਾ ਕਿ ਛੇਵੇਂ ਵਿੱਤ ਕਮਿਸ਼ਨ ਦਾ ਜਿਹੜਾ ਉਹ ਪੈਸਾ ਜਿਹੜਾ ਦਿਓ, ਔਰ ਦੂਜੇ ਪਾਸੇ ਜਿਹੜਾ ਸੂਬੇ 'ਚ ਬਿਜਲੀ ਉਤਪਾਦਨ ਕਹਿੰਦੇ ਘਟਣ ਦੇ ਨਾਲ ਤੀਹ ਹਜ਼ਾਰ ਕਰੋੜ ਪੁੱਜ ਜਾਵੇਗਾ ਖਰੀਦ ਬਿੱਲ। ਇੱਕ ਪਾਸੇ ਮੁੱਖ ਮੰਤਰੀ Bhagwant Maan ਕਹਿੰਦੇ ਆ ਕਿ ਅਸੀਂ ਤਾਂ ਬਿਜਲੀ ਪੈਦਾ ਆਪ ਕਰ ਰਹੇ ਹਾਂ ਔਰ ਦੂਜੇ ਸੂਬਿਆਂ ਨੂੰ ਵੇਚਾਂਗੇ, ਤੇ ਦੂਜੇ ਪਾਸੇ ਤੀਹ ਹਜ਼ਾਰ ਕਰੋੜ ਦਾ ਬਿੱਲ ਜਿਹੜਾ ਬਿਜਲੀ ਖਰੀਦਣ ਦਾ ਹੀ ਬਣ ਜਾਣਾ ਹੈ। ਔਰ ਇੱਕ ਪਾਸੇ ਇਹ ਜਿਹੜਾ ਨਜਾਇਜ਼ ਬੋਝ ਬਿਜਲੀ ਸਬਸਿਡੀ ਦਾ ਔਰ ਇਸ ਤਰੀਕੇ ਨਾਲ ਖਰੀਦਣ ਵਾਲੇ ਜਿਹੜਾ ਬਿੱਲ, ਔਰ ਦੂਜੇ ਪਾਸੇ ਜਿਹੜਾ ਛੇਵੇਂ ਵਿੱਤ ਕਮਿਸ਼ਨ ਦਾ ਜਿਹੜਾ ਜਿਹੜਾ ਦੇਣ ਦੀ ਗੱਲ ਕਰਤੀ ਹੈ ਕੋਰਟ ਦੇ ਵੱਲੋਂ, ਤਾਂ ਇਹ ਆਰਥਿਕ ਪੱਖੋਂ ਤਾਂ ਪਹਿਲਾਂ ਹੀ ਜਿਹੜਾ ਉਹ ਕਮਜ਼ੋਰ ਹੈ ਪੰਜਾਬ ਸਰਕਾਰ। ਔਰ ਇਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ ਕਿ ਭਾਈ ਸਾਡਾ ਜਿਹੜਾ ਕਰਜ਼ ਚੱਕਣ ਦੀ ਜਿਹੜੀ ਉਹ ਲਿਮਿਟ ਹੈ ਉਹ ਵਧਾਈ ਜਾਵੇ, ਤੇ ਉਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਲਗਾਤਾਰ ਆਰਥਿਕ ਪੱਖੋਂ ਵੀ ਸ਼ਿਕੰਜੇ ਦੇ ਵਿੱਚ ਮੁੱਖ ਮੰਤਰੀ Bhagwant Maan ਫਸਦੇ ਨਜ਼ਰ ਆ ਰਹੇ ਆ।
ਸੁਖਵਿੰਦਰ ਜੀ, ਜਿਸ ਤਰੀਕੇ ਦੇ ਇਸ ਵੇਲੇ ਪੰਜਾਬ ਦੇ ਵਿੱਤੀ ਹਾਲਾਤ ਬਣੇ ਨੇ ਤੇ ਦੂਜੇ ਪਾਸੇ ਹਾਈ ਕੋਰਟ ਦਾ ਜਿਹੜਾ ਇਹ ਨਿਰਦੇਸ਼ ਆ ਗਿਆ ਕਿ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਡੀਏ ਜਿਹੜਾ ਇੱਕ ਸੌ ਉੱਨੀ ਫੀਸਦੀ ਦੇ ਪ੍ਰਤੀ ਦੇ ਹਿਸਾਬ ਨਾਲ ਦਿੱਤਾ ਜਾਵੇ, ਤੇ ਦੂਜੇ ਪਾਸੇ ਬਿਜਲੀ ਸੰਕਟ ਜਿਸ ਤਰੀਕੇ ਨਾਲ ਵਧਿਆ, ਲੱਗਦਾ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਭਾਂਡਾ ਉਹ ਪੂਰਨ ਤੌਰ ਤੇ ਵੱਜ ਜਾਣਾ ਹੈਗਾ। ਹੁਣ ਪਹਿਲਾਂ ਤਾਂ ਪੈਨਸ਼ਨਰ ਦੀ ਗੱਲ ਜਿਹੜੀ ਕਰ ਲਈਏ, ਬੀਤੇ ਲੰਮੇ ਸਮੇਂ ਤੋਂ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਤੇ ਪੈਨਸ਼ਨਰ ਦੇ, ਉਹ ਆਪਣੀ ਡੀਏ ਦੀ ਜਿਹੜੀ ਮੰਗ ਕਰ ਰਹੇ ਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਉਸ ਸਮੇਂ ਦੀ ਸਰਕਾਰ ਸੀ ਉਹਨਾਂ ਨੇ ਛੇਵਾਂ ਤਾਂ ਜਿਹੜਾ ਪੇ ਕਮਿਸ਼ਨ ਸੀ ਉਹ ਲਾਗੂ ਕਰ ਦਿੱਤਾ ਲਾਗੂ ਕਰ ਦਿੱਤਾ ਜਿਸ ਕਰਕੇ ਮੁਲਾਜ਼ਮਾਂ ਦੀ ਜਿਹੜੀਆਂ ਤਨਖਾਹਾਂ ਸਿੱਧੂ ਸਾਹਿਬ ਉਹ ਘਟ ਗਈਆਂ। ਤਾਂ ਜਦੋਂ ਮੁਲਾਜ਼ਮਾਂ ਨੇ ਸੰਘਰਸ਼ ਕੀਤਾ ਤਾਂ ਫਿਰ ਉਹਨਾਂ ਨੂੰ ਇਹ ਗੱਲ ਕਹੀ ਗਈ ਕਿ ਹਾਂ ਵੀ ਤੁਹਾਨੂੰ ਜਿਹੜਾ ਡੀਏ ਆ ਤੁਹਾਡੀ ਤੀਹ ਫੀਸਦੀ ਮਾਫ ਕਰਦਾ, ਤੀਹ ਫੀਸਦੀ ਉਹਨਾਂ ਦੀ ਤਨਖਾਹਾਂ ਜਿਹੜਾ ਉਹ ਕਿਹਾ ਕਿ ਵਾਧਾ ਕਰ ਦਿੱਤਾ ਜਾਵੇਗਾ। ਉਸ ਹਿਸਾਬ ਦੇ ਨਾਲ ਉਹਨਾਂ ਨੂੰ ਇੱਕ ਸੌ ਤੇਰਾਂ ਫੀਸਦੀ ਦੇ ਹਿਸਾਬ ਦੇ ਨਾਲ ਡੀਏ ਦੀ ਜਿਹੜੀ ਗੱਲ ਮਿੱਥੀ ਗਈ। ਜਦੋਂ ਉਹ ਕੁਝ ਹੋਇਆ ਤਾਂ ਪਰ ਉਹ ਲਾਗੂ ਹੋ ਹੀ ਨਹੀਂ ਸਕਿਆ, ਜਿਸ ਨੂੰ ਲੈ ਕੇ ਬੱਤੀ ਦੇ ਕਰੀਬ ਜਿਹੜੇ ਪਟੀਸ਼ਨਰ ਸੀ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਮੁਲਾਜ਼ਮ ਜਾਂ ਦੂਜੇ ਪਾਸੇ ਪੈਨਸ਼ਨਰ ਸੀ, ਉਹਨਾਂ ਨੇ ਹਾਈ ਕੋਰਟ ਤੱਕ ਅਪਰੋਚ ਜਿਹੜੀ ਹੈ ਕੀਤੀ। ਤੇ ਹਾਈ ਕੋਰਟ ਨੇ ਜਦੋਂ ਇਹ ਗੱਲ ਕੀਤੀ ਤਾਂ ਉਹਦੇ 'ਚ ਹਾਈ ਕੋਰਟ ਨੇ ਫਿਰ ਸਖਤ ਨਿਰਦੇਸ਼ ਦਿੱਤੇ, ਕਿਉਂਕਿ ਹਾਈ ਕੋਰਟ ਨੇ ਇਸ ਫੈਸਲੇ ਦੀ ਸੁਣਵਾਈ 'ਚ ਪਾਇਆ ਕਿ ਇਕੱਤੀ ਦਸੰਬਰ ਤੱਕ ਉਹ ਕਹਿੰਦੇ ਨੇ ਕਿ ਹਾਂ ਭਈ ਮੁਲਾਜ਼ਮਾਂ ਨੂੰ ਜਿਹੜਾ ਕਿਸੇ ਕਿਸਮ ਦਾ ਘਾਟਾ ਜਿਹੜਾ ਉਹ ਨਹੀਂ ਪੈ ਰਿਹਾ, ਤੇ ਅਗਲੇ ਦਿਨ ਕਹਿ ਦਿੰਦੇ ਕਿ ਹਾਂਜੀ ਘਾਟਾ ਜਿਹੜਾ ਉਹ ਪੈ ਰਿਹਾ ਤੇ ਅਸੀਂ ਦੇ ਦਾਂਗੇ। ਇਸ ਜਿਹੜੀ ਝੋਲ ਸੀ ਇਹਨੂੰ ਹਾਈ ਕੋਰਟ ਨੇ ਬੜੀ ਬਰੀਕੀ ਦੇ ਨਾਲ ਲਿਆ ਤੇ ਪੰਜਾਬ ਸਰਕਾਰ ਨੂੰ ਸਪਸ਼ਟ ਨਿਰਦੇਸ਼ ਦਿੱਤੇ ਆ ਕਿ ਜਿਹੜਾ ਡੀਏ ਆ ਇੱਕ ਸੌ ਤੇਰਾਂ ਫੀਸਦੀ ਦੇ ਹਿਸਾਬ ਨਾਲ ਨਹੀਂ ਦੇਣਾ, ਬਲਕਿ ਇੱਕ ਸੌ ਉੱਨੀ ਫੀਸਦੀ ਦੇ ਹਿਸਾਬ ਦੇ ਨਾਲ ਜਿਹੜਾ ਡੀਏ ਦੇਣਾ, ਤਾਂ ਉਹ ਵੀ ਚੌਂ ਮਹੀਨਿਆਂ ਦੇ ਵਿੱਚ ਦੇਣਾ ਹੈ, ਤੁਹਾਨੂੰ ਦੇਣਾ ਪਵੇਗਾ ਹਾਈ ਕੋਰਟ ਦੇ ਹੁਕਮ ਆ। ਤੇ ਇਹਦੇ ਨਾਲ ਮੁਲਾਜ਼ਮ ਤੇ ਪੈਨਸ਼ਨਰਾਂ ਨੇ ਕਾਫੀ ਰਾਹਤ ਜਿਹੜੀ ਆ ਮਹਿਸੂਸ ਕੀਤੀ ਆ। ਦੂਜੇ ਪਾਸੇ ਪੰਜਾਬ ਸਰਕਾਰ ਦੀ ਗੱਲ, ਹੁਣ ਜਿਸ ਤਰੀਕੇ ਦੀ ਪਾਵਰਕਾਮ ਦੀ ਗੱਲ ਕਰਦੀ ਹੈ, ਹੁਣ ਪਾਵਰਕਾਮ ਦੀ ਜਿਹੜੀ ਸਭ ਤੋਂ ਤਰਾਸਦਕ ਜਾਂ ਹਾਲਤ ਜਿਹੜੀ ਇਸ ਕਰਕੇ ਬਣੀ ਹੈ ਕਿ ਪੰਜਾਬ ਸਰਕਾਰ ਦੇ ਜਿਹੜੇ ਆਪਣੇ ਥਰਮਲ ਪਲਾਂਟ ਨੇ ਉਹਨਾਂ ਤੋਂ ਇਹ ਬਿਜਲੀ ਪੂਰਨ ਤੌਰ ਤੇ ਇਹ ਪੈਦਾ ਹੀ ਨਹੀਂ ਕਰਦੇ। ਮੈਨੂੰ ਯਾਦ ਆ ਕਿ ਬੀਤੇ ਸਮੇਂ ਦੇ ਵਿੱਚ ਉਹਨਾਂ ਖਡੂਰ ਸਾਹਿਬ ਜਾਂ ਗੋਇੰਦਵਾਲ ਸਾਹਿਬ ਵਿਖੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਇੱਕ ਅਸੀਂ ਥਰਮਲ ਪਲਾਂਟ ਖਰੀਦਿਆ। ਅਹ ਪਹਿਲਾਂ ਤੱਕ ਉਹ ਦਾਅਵਾ ਕਰਦੇ ਹੁੰਦੇ ਸੀ ਕਿ ਪਹਿਲਾਂ ਤਾਂ ਪ੍ਰਾਈਵੇਟ ਕੰਪਨੀਆਂ ਖਰੀਦਣੇ, ਅਸੀਂ ਪ੍ਰਾਈਵੇਟ ਕੋਲੋਂ ਅਸੀਂ ਇੱਕ ਥਰਮਲ ਪਲਾਂਟ ਜਿਹੜਾ ਖਰੀਦਿਆ, ਉੱਥੇ ਅਸੀਂ ਬਿਜਲੀ ਜਿਹੜੀ ਆ ਪੈਦਾ ਕਰਾਂਗੇ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦਾ ਬਿਜਲੀ ਸੰਕਟ ਜਿਹੜਾ ਉਹ ਪੈਦਾ ਨਹੀਂ ਹੋਣ ਦਿੱਤਾ ਜਾਊਗਾ। ਜਦੋਂ ਕਿ ਇਸ ਦੀ ਅਸਲੀਅਤ ਉਲਟ ਜਿਹੜੇ ਹੁਣ ਤੱਥ ਸਾਹਮਣੇ ਆਏ ਆ ਕਿ ਪੰਜਾਬ ਦੇ ਜਿਹੜੇ ਸਰਕਾਰੀ ਥਰਮਲ ਪਲਾਂਟ ਨੇ ਉਹਨਾਂ ਦੇ ਵਿੱਚ ਬਿਜਲੀ ਪੈਦਾ ਹੀ ਨਹੀਂ ਕੀਤੀ ਜਾ ਰਹੀ, ਨਾ ਹੀ ਉਹਨਾਂ ਪੰਜਾਬ ਸਰਕਾਰ ਦੀ ਇਹਦੇ ਵੱਲ ਕੋਈ ਰੁਚੀ ਹੈਗੀ ਆ ਕਿ ਬਿਜਲੀ ਜਿਹੜੀ ਪੈਦਾ ਕਰਕੇ ਅਸੀਂ ਪਾਵਰਕਾਮ ਨੂੰ ਦਈਏ, ਬਲਕਿ ਇਹ ਕਰ ਰਹੀ ਕਿ ਬਿਜਲੀ ਜਿਹੜੀ ਆ ਬਾਹਰੋਂ ਨਿੱਜੀ ਕੰਪਨੀਆਂ ਪਾਸੋਂ ਜਿਹੜਾ ਉਹ ਖਰੀਦਦੀ ਪਈ ਹੈ, ਪਾਵਰਕਾਮ ਜਿਹੜਾ ਖਰੀਦਦਾ ਪਿਆ। ਤੇ ਬੀਤੇ ਸਮੇਂ 'ਚ ਸਰਕਾਰ ਦਾ ਜਿਹੜਾ ਇਹਦੇ ਸੰਬੰਧੀ ਬਾਹਰੋਂ ਬਿਜਲੀ ਖਰੀਦਣ ਦਾ ਜਿਹੜਾ ਖਰਚਾ ਸੀ ਉਹ ਕੋਈ ਬਾਈ ਤੋਂ ਚੌਵੀ ਹਜ਼ਾਰ ਕਰੋੜ ਰੁਪਏ ਦੇ ਤੱਕ ਜਿਹੜਾ ਉਹ ਸੀਮਿਤ ਹੁੰਦਾ ਸੀ ਕਿ ਇੰਨਾ ਹੁੰਦਾ, ਤੇ ਕਹਿੰਦੇ ਹੁਣ ਉਸ ਦੀ ਜਿਹੜੀ ਹੱਦ ਆ ਉਹ ਤੀਹ ਹਜ਼ਾਰ ਕਰੋੜ ਤੱਕ ਸਿੱਧੂ ਸਾਹਿਬ ਜਿਹੜੀ ਉਹ ਵੱਧ ਗਈ ਹੈ। ਹੁਣ ਅਜਿਹੀ ਸਥਿਤੀ ਦੇ ਵਿੱਚ ਇੱਕ ਪਾਸੇ ਤਾਂ ਸਬਸਿਡੀਆਂ ਕਰਕੇ ਪਾਵਰਕਾਮ ਦਾ ਜਿਹੜਾ ਕਚੂਮਰ ਜਿਹੜਾ ਨਿਕਲਿਆ, ਦੂਜੇ ਪਾਸੇ ਇਹ ਤੀਹ ਹਜ਼ਾਰ ਕਰੋੜ ਰੁਪਇਆ ਜਿਹੜਾ ਨਿੱਜੀ ਕੰਪਨੀਆਂ ਵੱਲ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਬਣਦਾ ਜਾਂ ਪਾਵਰਕਾਮ ਦਾ ਬਣਦਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਇਹ ਵੀ ਪਤਾ ਲੱਗਾ ਕਿ ਜਿਹੜੇ ਸਮਾਰਟ ਮੀਟਰ ਨੇ, ਨਾਨ ਸਮਾਰਟ ਮੀਟਰ ਨੇ, ਉਹ ਵੀ ਸਰਕਾਰ ਜਿਹੜੀ ਉਹਨਾਂ ਤੋਂ ਪਾਸਾ ਵੱਟ ਰਹੀ ਹੈ। ਸਮਾਰਟ ਮੀਟਰ ਲਾਏ ਜੋ ਉਹਦੇ 'ਚ ਕੁਝ ਨਹੀਂ ਹੋਇਆ, ਨਾਨ ਸਮਾਰਟ ਮੀਟਰ ਜਿਹੜੇ ਉਹਨਾਂ ਨੇ ਲਾਉਣੇ ਸ਼ੁਰੂ ਕਰਤੇ ਆ, ਇਹ ਵੀ ਝੋਲ ਹੈਗਾ। ਹੁਣ ਦੂਸਰੇ ਪਾਸੇ ਜਿਹੜਾ ਛੇ ਸੌ ਯੂਨਿਟ ਫ੍ਰੀ ਕਰ ਦਿੱਤਾ, ਇਹਦੇ ਨਾਲ ਖਪਤਕਾਰ ਜਿਹੜੇ ਨੇ ਦੋ ਦੋ ਮੀਟਰ ਘਰਾਂ ਚ ਲਵਾ ਕੇ ਬਹਿ ਗਏ। ਸਾਰੇ ਪਾਸਿਆਂ ਤੋਂ ਜਿਹੜੀ ਪਾਵਰਕਾਮ ਦੀ ਜਿਹੜੀ ਸਥਿਤੀ ਆ ਉਹ ਬੇਹੱਦ ਮਾੜੀ ਹੋ ਗਈ, ਖਾਸ ਤੌਰ ਤੇ ਵਿੱਤੀ ਮਾਮਲਿਆਂ ਨੂੰ ਲੈ ਕੇ। ਤਾਂ ਅਜਿਹੀ ਸਥਿਤੀ ਦੇ ਵਿੱਚ ਇੱਕ ਪਾਸੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਇਹ ਨਿਰਦੇਸ਼ ਕਿ ਮੁਲਾਜ਼ਮਾਂ ਨੂੰ ਤੁਸੀਂ ਚੌਂ ਮਹੀਨਿਆਂ ਦੇ ਵਿੱਚ ਉਹਨਾਂ ਦਾ ਡੀਏ ਦਾ ਭੁਗਤਾਨ ਕਰੋ, ਦੂਸਰੇ ਪਾਸੇ ਪਾਵਰਕਾਮ ਦੀ ਜਿਹੜੀ ਇਹ ਸਥਿਤੀ ਆ, ਤੇ ਤੀਸਰੇ ਬੰਨੇ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਪਾਸੋਂ ਆਪਣੀ ਕਰਜ਼ੇ ਦੀ ਲਿਮਟ ਦਸ ਹਜ਼ਾਰ ਕਰੋੜ ਤੱਕ ਜਿਹੜੀ ਵਧਾਉਣ ਦੀ ਜਿਹੜੀ ਮੰਗ ਕੀਤੀ, ਤੇ ਜਿਹਨੂੰ ਕਹਿੰਦੇ ਆ ਕਿ ਥੋੜਾ ਥੋੜਾ ਬੂਰ ਪੈਣਾ ਸ਼ੁਰੂ ਹੋ ਗਿਆ। ਹੁਣ ਕੇਂਦਰ ਸਰਕਾਰ ਇਹਨਾਂ ਦੀ ਕਰਜ਼ੇ ਦੀ ਹੱਦ ਮਨਜ਼ੂਰ ਕਰਦਾ ਜਾਂ ਨਹੀਂ ਕਰਦਾ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਮੌਜੂਦਾ ਸਮੇਂ ਦੇ ਵਿੱਚ ਜਿਹੋ ਜਿਹੇ ਇਹ ਜਿਹੇ ਹਾਲਾਤ ਜਿਹੜੇ ਬਣੇ ਨੇ, ਜੇਕਰ ਇਹੋ ਹਾਲਾਤ ਰਹਿੰਦੇ ਆ ਤਾਂ ਆਪਾਂ ਕੱਲ ਵੀ ਗੱਲ ਕੀਤੀ, ਮੇਰਾ ਖਿਆਲ ਪਰਸੋਂ ਗੱਲ ਕੀਤੀ ਸੀ ਕਿ ਵਿੱਤੀ ਜਿਹੜੀ ਐਮਰਜੈਂਸੀ ਜਾਂ ਵਿੱਤੀ ਆਰਥਿਕ ਜਿਹੜੇ ਹਾਲਾਤ ਨੇ ਉਹ ਇਹਦੇ ਤੋਂ ਵੀ ਬਦਤਰ ਜਿਹੜੇ ਹੋ ਸਕਦੇ ਆ, ਕਿਉਂਕਿ ਸਤੰਬਰ ਅਗਸਤ ਮਹੀਨੇ ਦੀ ਜਿਹੜੀ ਸੈਲਰੀ ਸੀ ਮੁਲਾਜ਼ਮਾਂ ਨੂੰ ਦਸ ਸਤੰਬਰ ਦੇ ਲਾਗੇ ਜਾ ਕੇ ਜਾ ਕੇ ਮਿਲੀ ਸੀ। ਤਾਂ ਹੁਣ ਜੇਕਰ ਅਜਿਹੇ ਹਾਲਾਤ ਬਣ ਗਏ ਨੇ, ਹੁਣ ਵੇਖਣਾ ਕਿ ਸਰਕਾਰ ਜਿਹੜੀ ਵੱਖ-ਵੱਖ ਪਾਲਿਸੀਜ਼ ਤੋਂ ਕਹਿੰਦੀ ਰਹੀ ਹੈ ਕਿ ਅਸੀਂ ਉਸ ਪਾਲਿਸੀ ਤੋਂ ਵੀ ਇੰਨਾ ਲੈ ਸਕਦੇ ਹਾਂ, ਉਸ ਪਾਲਿਸੀ ਤੋਂ ਵੀ ਸਾਨੂੰ ਇੰਨਾ ਕੁਝ ਮਿਲ ਸਕਦਾ, ਉਹਦੇ ਉਲਟ ਜਾ ਕੇ ਜੇਕਰ ਪੰਜਾਬ ਇਸ ਵੇਲੇ ਕੰਗਾਲੀ ਦੇ ਕਗਾਰ ਤੇ ਖੜਾ ਆ, ਤਾਂ ਇਸ ਦੀ ਜ਼ਿੰਮੇਵਾਰੀ ਫਿਰ ਕਿਸ ਦੀ ਬਣਦੀ ਹੈ? ਇਸ ਦੀ ਜ਼ਿੰਮੇਵਾਰੀ ਸ਼ਾਇਦ ਸਰਕਾਰ ਨੂੰ ਚਲਾਉਣ ਵਾਲੇ, ਸ਼ਾਇਦ ਨਹੀਂ, ਸਰਕਾਰ ਨੂੰ ਚਲਾਉਣ ਵਾਲੇ ਮੁਖੀਆਂ ਦੀ ਬਣਦੀ ਹੈ, ਕਿਉਂਕਿ ਉਹਨਾਂ ਦਾ ਠੀਕ ਤਰੀਕੇ ਨਾਲ ਉਹਨਾਂ ਕੋਲ ਕੰਮ ਹੀ ਨਹੀਂ ਹੋ ਰਿਹਾ ਜਿਸ ਪੰਜਾਬ ਦੀ ਆਰਥਿਕ ਹਾਲਤ ਮਜ਼ਬੂਤ ਹੋ ਸਕੇ। ਬਾਕੀ ਸੁਖਵਿੰਦਰ ਜੀ, ਜੇਕਰ ਸਰਕਾਰ ਕਰਜ਼ਾ ਲੈਂਦੀ ਹੈ ਤਾਂ ਉਸ ਦਾ ਬੋਝ ਢਾਈ ਸਾਲ ਸਰਕਾਰ ਦੇ ਰਹਿ ਗਏ ਤੇ ਕਿੰਨਾ ਚਿਰ ਰਹਿਣਾ, ਉਸ ਦਾ ਬੋਝ ਵੀ ਤੁਹਾਡੇ ਜਾਂ ਮੇਰੇ ਵਰਗਿਆਂ ਤੇ ਪੈਣਾ। ਹੁਣ ਪੰਚਾਇਤੀ ਚੋਣਾਂ ਸ਼ੁਰੂ ਹੋ ਗਈਆਂ ਨੇ, ਇਹ ਤੇ ਵੀ ਖਰਚਾ ਹੋਣਾ। ਬਾਕੀ ਹਾਲਾਤ ਜਿਹੜੇ ਨੇ ਪੰਜਾਬ ਦੇ ਵਿੱਤੀ ਪੱਖ ਤੋਂ ਸੁਖਵਿੰਦਰ ਜੀ ਮਾੜੇ ਆ, ਤੇ ਸ਼ਾਇਦ ਇਸ ਗੱਲ ਨੂੰ ਵੀ ਲੈ ਕੇ ਜਿਹੜੀ high ਕਮਾਨ Aam Aadmi Party ਦੀ ਉਹ ਵੀ ਮੁੱਖ ਮੰਤਰੀ ਸਾਹਿਬ ਨਾਲ ਨਾਰਾਜ਼ ਹੈਗੀ ਹੈ। ਜਿਸ ਤਰ੍ਹਾਂ ਐਨਜੀਟੀ ਦਾ ਜਿਹੜਾ ਜੁਰਮਾਨਾ ਪਿਆ ਸੀ ਉਹ ਕਿਸੇ ਤਰੀਕੇ ਨਾਲ ਮਾਫ ਹੋਇਆ। ਬਹੁਤ ਕੁਝ ਇਦਾਂ ਦੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਬੀਤੇ ਸਮੇਂ 'ਚ ਕਹਿੰਦੇ ਨੇ ਕਿ Bhagwant Maan ਦੀ ਕਲਾਸ ਵੀ ਜਿਹੜੀ ਆ Aam Aadmi Party ਦੀ ਹਾਈ ਕਮਾਨ ਵੱਲੋਂ ਲਗਾਈ ਗਈ, ਕਿਉਂਕਿ ਹਰ ਗੱਲ ਤੇ ਤੁਸੀਂ ਬੈਕਫੁੱਟ ਤੇ ਜਾਂਦੇ ਜੀ, ਹਰ ਨੋਟੀਫਿਕੇਸ਼ਨ ਜਿਹੜਾ ਜਾਰੀ ਕਰਕੇ ਵਾਪਸ ਲੈ ਲੈਂਦੇ ਜੀ, ਉਹਨਾਂ ਕਰਕੇ ਵੀ ਸਰਕਾਰ ਦਾ ਜਿਹੜਾ ਅਕਸ ਜਿਹੜਾ ਦਿਖਦਾ ਆ। ਇਸ ਗੱਲਾਂ ਨੂੰ ਲੈ ਕੇ ਵੀ ਸੁਖਵਿੰਦਰ ਜੀ ਕਹਿੰਦੇ ਨੇ ਕਿ Aam Aadmi Party ਦੀ ਹਾਈ ਕਮਾਨ ਪੂਰਨ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਨਾਰਾਜ਼ ਆ। ਬਾਕੀ ਵਿੱਤੀ ਹਾਲਾਤ ਆ ਸੁਖਵਿੰਦਰ ਜੀ, ਹੁਣ ਦੇਖੋ ਕਿ ਹਾਈ ਕੋਰਟ ਦੇ ਇਹਨਾਂ ਹੁਕਮਾਂ ਨੂੰ ਪੰਜਾਬ ਸਰਕਾਰ ਕਿਸ ਤਰੀਕੇ ਨਾਲ ਵਜਾਉਂਦੀ ਹੈ। ਜੀ
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਬਣੇ, ਤੁਹਾਡੇ ਨਾਲ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।